ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਇੱਕ ਪਲੂਣ ਤੇ ਇੱਕ ਦੂਜਾ ਸੂਆ ਪਿਓਰ ਐਚ ਐਫ ਬਰੀਡ ਦੇ ਦੋ ਬੱਚਿਆਂ ਦਿਖਾਉਣੇ ਤੁਹਾਨੂੰ। ਇਹ ਸੇਲ ਆ, ਡਿਟੇਲ ਇਹਨਾਂ ਬਾਰੇ ਵੀਰ ਨੂੰ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਗੱਡੀ, ਪਿੰਡ ਕੇਸਰ ਸਿੰਘ ਵਾਲਾ, ਭਗਤੇ ਤੋਂ ਚਾਰ ਕਿਲੋਮੀਟਰ ਦੂਰ ਜਿੱਤੇ ਆ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਸੌ ਇਕਤਾਲੀ ਛਿਆਲੀ ਜ਼ੀਰੋ ਪਚਾਨਵੇਂ
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ।
ਪਚਾਨਵੇਂ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਚੀ ਦੇਖੀ ਜਾਂਦੇ ਆ, ਦੰਦੋਂ ਕਿਵੇਂ ਆਈ ਇਹ?
ਇਹ ਕੱਚੀ ਖੀਰੀ ਹੈ ਵੀਰੇ, ਹਜੇ ਦੁੱਧ ਦੰਦੀ ਹੈ, ਪਹਿਲਾ ਸੂਆ।
ਠੀਕ ਹੈ, ਖੀਰੀ, ਪਹਿਲਾ ਸੂਆ ਜਮਾ। ਠੀਕ ਹੈ, ਦਿਨ ਕਿਆ ਕੱਢਦੀ ਹੈ ਜੀ?
ਲੈ ਜੂਗੇ ਪੰਜ ਛੇ ਦਿਨ ਲੈ ਜੂਗੇ ਜੀ।
ਠੀਕ ਹੈ, ਪੰਜ ਛੇ ਦਿਨ ਬਾਕੀ, ਥੋੜੀ ਸਵੈਲਿੰਗ ਪਾਉਣ ਲੱਗ ਗਈ ਹੈ ਨਾ।
ਸਵੈਲਿੰਗ ਕਰਨ ਲੱਗ ਗਈ ਮਾੜੀ ਮਾੜੀ।
ਠੀਕ ਹੈ, ਆਪਾਂ ਫਾਰਮਰ ਨੂੰ ਪੁੱਛਿਆ ਵੀ ਕਿਹੜੇ ਸੀਮਨ ਦੀ ਹੈਗੀ, ਕਿਹੜਾ ਨਹੀਂ?
ਹਾਂ, ਆਪਣਾ ਰਿਕਾਰਡ ਹੈਗਾ ਗਾ।
ਠੀਕ ਹੈ, ਉਹ ਆਪਾਂ ਕੰਟੈਕਟ ਤੇ ਦੱਸ ਦਾਂਗੇ ਬੰਦੇ ਨੂੰ, ਹਨਾ।
ਹਾਂਜੀ, ਦੱਸ ਦਾਂਗੇ।
ਠੀਕ ਹੈ, ਅੱਗੇ ਕਿਹੜਾ ਲੱਗਿਆ ਉਹ ਵੀ ਕਨਫਰਮ ਆ?
ਹਾਂ, ਸਾਰਾ ਆਪਣੇ ਕੋਲ ਹੈਗਾ।
ਠੀਕ ਹੈ, ਕੀ ਰਿਕਾਰਡ ਵਗੈਰਾ ਜੀ ਫਾਰਮਰ ਦਾ ਜਿੱਥੇ ਗਾਂ ਆਈ ਆਪਣੇ ਕੋਲ ਬੱਚੀ ਇਹ?
ਇਹਦੀ ਮਾਂ ਥੱਲੇ ਸੀਗਾ ਚਾਲੀ ਬਿਆਲੀ ਕਿਲੋ ਦੁੱਧ।
ਠੀਕ ਹੈ, ਉਮੀਦ ਕਿੰਨੀ ਕੁ ਲਾ ਸਕਦੇ ਪਹਿਲੇ ਸੂਏ ਆਪਾਂ ਚੱਲਣ ਦੀ ਇਹਦੀ?
ਹਾਂਜੀ, ਤੀਹ ਪਲੱਸ ਨੂੰ ਟੱਚ ਕਰੂਗੀ ਵੀਰੇ।
ਠੀਕ ਹੈ, ਆਪਾਂ ਐਵਰੇਜ ਮੰਨ ਕੇ ਚੱਲੇ, ਮੌਸਮ ਹੁਣ ਠੰਡਾ ਹੋਣ ਲੱਗ ਜੂ, ਬਾਰਿਸ਼ਾਂ ਹੋਣ ਲੱਗ ਗਈਆਂ ਹਨਾ, ਵੀ ਤੀਹ ਦੀ ਐਵਰੇਜ ਵਾਲੀ ਹੈਗੀ ਆ।
ਹਾਂਜੀ, ਹਾਂ, ਤੀਹ ਪਲੱਸ ਤੀਹ ਦੀ ਚੱਲੂਗੀ ਹਜੇ, ਹਫਤਾ ਲੱਗਣਾ। ਬਾਨਾ ਬੂਨਾ ਬੱਚੀ ਨੇ ਬਹੁਤ ਖਾਣ ਨੂੰ ਬਹੁਤ ਚੰਗੇ ਆ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ, ਭਲਾ ਮਾਣੇ ਬੜੇ ਪਾਉਣ ਲੱਗ ਗਈ।
ਹਾਂਜੀ,
ਥਣ ਚਾਰੇ ਨਿਕਲਵੇ, ਫੁੱਟ ਫੁੱਟ ਦੀ ਬਿੱਥੀ ਆ ਮੂਹਰਲੇ ਥਣਾਂ 'ਚ, ਮਗਰਲੇ 'ਚ ਪੌਣੇ ਗਿੱਠ ਦੀ ਬਿੱਥੀ। ਤੇ ਦੰਦੋਂ ਬਿਲਕੁਲ ਖੀਰੀ ਕਨਫਰਮ ਆ ਹਨਾ?
ਖੀਰੀ ਆ ਵੀਰੇ, ਖੀਰੀ।
ਸੋ ਦੰਦੋਂ ਬਿਲਕੁਲ ਖੀਰੀ, ਆਪਾਂ ਦੰਦ ਪੱਟ ਕੇ ਦਿਖਾ ਦਿੰਨੇ ਆ। ਸੋ ਆ ਦੇਖੋ, ਹਲੇ ਕੋਈ ਬਾਈ ਢਾਈ ਲੱਗਦੀ ਨਹੀਂ ਦੰਦ ਦੰਦ ਸਿੱਟਣ ਦੀ, ਕੱਢੂ ਘੱਟ ਘੱਟ ਦੋ ਮਹੀਨੇ ਦੰਦ ਸਿੱਟਣ ਨੂੰ ਹਲੇ।
ਹਾਂ
ਇਹ ਜੀ ਸਾਰੀ ਇਹਦੀ ਬਾਈ ਤੇਈ ਮਹੀਨੇ ਬਣਦੀ ਹੈ ਨਾ?
ਹਾਂ, ਬਾਈ ਤੇਈ ਕੁ ਮਹੀਨਿਆਂ ਦੀ।
ਠੀਕ ਹੈ, ਇਹ ਹੈ ਜਮਾ ਜਿਹਨੂੰ ਕਹਿੰਦਾ ਸੁਧਰੀ ਬਰੀਡ ਜਮਾ ਹਨਾ।
ਹਾਂ, ਸੁਧਰੀ ਵੀ ਬਹੁਤ ਚੰਗੇ ਰਿਕਾਰਡ ਦੀ ਲਿਖਿਆ ਮੇਰੇ ਯਾਦ ਨਹੀਂ ਅੰਦਰ ਪਿਆ ਗਾ, ਦੇ ਦਾਂਗੇ ਰਿਕਾਰਡ।
ਠੀਕ ਹੈ, ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀ ਮੁੱਲ ਕਰਾਉਣ ਨੂੰ ਕੁਛ ਪੂਰੇ ਇੱਕ ਲੱਖ ਦੀ ਵੱਛੀ ਦੇ ਦਾਂਗੇ ਆਪਾਂ, ਪੂਰੇ ਲੱਖ।
ਪੂਰੇ ਲੱਖ ਦੀ ਜਮਾ ਧੋਰੀ ਬਾਹਰ ਨੂੰ। ਸੋ ਵੀਰੋ, ਲੱਖ ਰੁਪਏ ਦੀ ਬੱਚੀ ਜਮਾ ਐਨ ਬਿਲਕੁਲ।
ਮੁੱਲ ਕਰਾਉਣ ਨੂੰ ਲੱਖ ਕਰਾ ਲਾ, ਪੰਜ ਕਰਾ ਲਾ, ਕੀ ਫਾਇਦਾ ਉਹ ਗੱਲਾਂ ਦਾ।
ਠੀਕ ਹੈ, ਵੀ ਦਸ ਪੰਦਰਾਂ ਹੀ ਮੰਗ ਲਈ ਹਨਾ।
ਹਾਂਜੀ,
ਤੇ ਬੱਚੀ ਇਹ ਪ੍ਰਿੰਟ ਪ੍ਰੁੰਟ ਤੇ ਕੱਦ ਕਾਠ, ਕੋਈ ਵੀ ਇਹ ਨਾ ਕਹੇ ਵੀ ਕੋਲੇ ਜਾ ਵੜੇ ਛੋਟੀ ਨਿਕਲੀ, ਸਾਡੇ ਪਸੰਦ ਨਹੀਂ ਆਈ। ਤੇ ਚੀਜ਼
ਪੂਰੀ ਹਾਈਟ ਆ, ਲੰਮੀ ਲੰਮੀ ਬਰੀਡ ਬੂਡ ਬਹੁਤ ਚੰਗੀ ਹੈ।
ਠੀਕ ਹੈ, ਚੀਜ਼ ਨਗੀਨਾ ਜਮਾ, ਕਿਆ ਬਾਤਾਂ, ਫੇਸ ਕੁਆਲਿਟੀ ਵਗੈਰਾ ਦੇਖੋ, ਫੁੱਲ ਬਰੀਡ ਆ। ਇਦਾਂ ਦੀ ਬੱਚੀ ਘਰੇ ਜਾ ਵੜੀ, ਦੋ ਸਾਲ ਦੇ ਵਿੱਚ ਇਹ ਤਿਆਰ ਹੋਈ ਹੈ। ਜਿਹੜੇ ਇਹਦੇ ਮੰਨ ਕੇ ਚਲੋ ਕਾਫ ਵਗੈਰਾ ਵੀ ਇਹਦੇ ਹੋਣਗੇ, ਜਿਵੇਂ ਅੱਜ ਵੀਰ ਨੇ ਲੱਖ ਰੁਪਇਆ ਕਿਹਾ, ਉਦੋਂ ਨੂੰ ਕੀਮਤ ਪੰਦਰਾਂ ਹਜ਼ਾਰ ਵੱਧ ਜਾਂਦੀ ਆ। ਮੰਨ ਕੇ ਚੱਲੇ ਬੱਚਾ ਹੀ ਪੰਜਾਹ ਹਜ਼ਾਰ ਦਾ ਦੇ ਦੇਣਾ ਇਹਨੇ ਜਮਾ ਹਨਾ।
ਹਾਂ, ਦੇ ਦੂਗੀ ਵੀਰੇ, ਬਹੁਤ ਚੰਗਾ ਰਿਕਾਰਡ ਆ ਲਿਖਿਆ ਵਾ ਮੇਰਾ,
ਠੀਕ ਹੈ, ਸੀਮਨ ਫਿਰ ਸੈਕਸ ਵਾਲੀ ਹੋ ਲੱਗਿਆ ਵਾ?
ਨਾਰਮਲ ਲੱਗਿਆ ਹੋਇਆ, ਝੂਠ ਮਾਰਨ ਨੂੰ ਕੀ ਫਾਇਦਾ ਬਾਈ।
ਸੀਮਨ ਨਾਰਮਲ। ਠੀਕ ਹੈ, ਸੋ ਸੀਮਨ ਨਾਰਮਲ ਲੱਗਿਆ ਵਾ, ਗੱਲ ਜਾਇਜ਼ ਆ ਵੀਰ ਦੀ। ਲੱਖ ਰੁਪਇਆ ਕੀਮਤ ਹੈ, ਲੱਖ ਚ ਮਾਨਤਾਨ ਹੋਊ ਬੰਦੇ ਦਾ।
ਮਾਨ ਤਾਨ ਕਰ
ਸੋ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਪਰ ਬੱਚੀ ਜਮਾ ਸੋ ਕੁਆਲਿਟੀ ਵਾਲੇ, ਨਗੀਨਾ ਜਮਾ, ਕਿਆ ਬਾਤ ਆ, ਜਿਹਦੇ ਘਰੇ ਜਾ ਵੜੀ ਘਰ ਦਾ ਸ਼ਿੰਗਾਰ ਬਣੂ। ਹੁਣ ਮੰਨ ਕੇ ਚਲੋ ਬਹੁਤ ਵੀਰ ਫਾਰਮ ਨਵੇਂ ਸਟਾਰਟ ਹੁੰਦੇ ਪਏ ਹੈਗੇ, ਇਦਾਂ ਦੇ ਵਿਹੜਾ ਆਪਾਂ ਲੱਖ ਦੇ ਏੜ ਗੇੜ ਪਾਵਾਂਗੇ ਤਾਂ ਆਪਣਾ ਲਾਸ ਨਹੀਂ ਹੁੰਦਾ। ਜਦੋਂ ਕਈ ਵਾਰ ਆਪਾਂ ਬਾਹਲੇ ਵੱਡੇ ਭਾਅ 'ਚ ਵੜ ਜਾਣਾ ਦੋ ਢਾਈ ਲੱਖ ਰੁਪਈਆ ਤੇ ਥੋੜਾ ਸੂਆ ਜਿਹਾ ਪਸ਼ੂ ਲੈ ਲਿਆ। ਬਾਕੀ ਨਵਾਂ ਹਾਣਾ, ਨਿਊ ਜਨਰੇਸ਼ਨ ਆ, ਬਿਲਕੁਲ ਸੁਧਰੀ ਹੋਈ ਬਰੀਡ ਆ ਜਮਾ। ਲੱਖ ਰੁਪਈਆ ਬਿਲਕੁਲ ਇਹਦੀ ਚੀਜ਼, ਇਹਦੇ ਅੰਗ ਢੰਗ ਚੀਜ਼ ਦੇ ਹਿਸਾਬ ਨਾਲ ਬਿਲਕੁਲ ਰੇਟ ਸ਼ੂਟ ਕਰਦਾ ਪਿਆ। ਤੇ ਬਾਕੀ ਲੇਵਾ ਆਪਾਂ ਇੱਕ ਵਾਰ ਆਪਾਂ ਨੇੜ ਤੋਂ ਫੇਰ ਦਿਖਾ ਦਿੰਦੇ ਆ।
ਲੇਵਾ ਵਿਖਾ ਦੋ, ਬੱਚੀ ਨੇ ਪੰਜਾਂ ਚਾਰਾਂ ਦਿਨਾਂ ਚ ਹੋਰ ਹੀ ਬਣ ਜਾਣਾ।
ਤੇ ਇਹ ਗੁਲਾਬੀ ਗੁਲਾਬੀ ਪਿਆ ਜਮਾ ਹਨਾ।
ਗੁਲਾਬੀ ਲਾਲ ਪਿਆ ਵੀਰੇ ਜਮਾ।
ਠੀਕ ਹੈ। ਅੱਗੇ ਬਾਈ ਜੀ ਦੋ ਨੰਬਰ ਜਿਹੜੀ ਬੈੜ ਦੇਖਦੇ ਪਏ ਆ,
ਇਹ ਦੂਜਾ ਸੂਆ ਵੀਰੇ, ਕੰਨ ਗਾਣੇ ਦੰਦ ਖੜੇ ਆ, ਛਿੱਗੀ ਆ।
ਜੈਨੂਅਨ ਦੂਜਾ ਸੂਆ, ਕੈ ਦਿਨ ਲੈਂਦੀ ਪਈ ਆ ਇਹ?
ਹਾਂ, ਇਹਦੇ ਪਏ ਆ ਜੀ, ਇੱਕ ਹਫ਼ਤਾ ਪਿਆ ਗਾ।
ਇੱਕ ਹਫ਼ਤਾ ਬਾਕੀ ਤੇ ਲੇਵਾ ਜਮਾ ਫਾੜੀ ਵਾਲਾ ਹਨਾ।
ਹਾਂਜੀ, ਫਾੜੀ ਵਾਲਾ ਵੀ
ਸੋ ਲੇਵਾ ਦੇਖੋ ਫਾੜੀ ਵਾਲਾ ਤੇ ਢਿੱਲਾ ਢੁੱਲਾ ਬਹੁਤ ਪਈਆਂ।
ਬਹੁਤ ਮੰਨਿਆ ਬਹੁਤ।
ਇਹਦਾ ਕੀ ਰਿਕਾਰਡ ਰਿਹਾ ਪਹਿਲਾਂ ਦੁੱਧ ਦਾ?
ਦੁੱਧ ਦਿੱਤਾ ਨੇ ਪੈਂਤੀ ਕਿਲੋ ਵੀਰੇ ਪਲੂਣ ਨੇ।
ਠੀਕ ਹੈ।
ਹਾਂਜੀ, ਤੇ ਬਰੂਡ ਦੀ, ਇਹ ਬਰੂਡ ਦੀ ਆ, ਚਾਲੀ ਇੱਕ ਸਤਾਈ ਲੱਗਿਆ ਵਾ ਇਹਦੇ।
ਐਤਕੀ ਅੰਦਾਜ਼ਾ? ਠੀਕ ਹੈ। ਬਰੂਟ ਦੀ ਆਪ ਆ ਚਾਲੀ ਇੱਕ ਸਤਾਈ ਲੱਗਿਆ ਵਾ।
ਹਾਂਜੀ, ਹਫ਼ਤਾ ਲੈ ਜੂ ਆਉਣ ਖੁੱਲਾ।
ਕੈ ਦਿਨ ਕੱਢਦੇ ਨੈਟ? ਅੰਦਾਜ਼ਾ ਐਤਕੀ ਦੁੱਧ ਕਿੱਥੇ ਕਿ ਚੱਲ ਜੂ ਇਹ?
ਗਰਮੀ ਹੈ ਜੇ ਮਾੜਾ ਮਾੜਾ ਮੌਸਮ ਠੰਡਾ ਹੋ ਗਿਆ ਤਾਂ ਚਾਲੀ ਕਿਲੋ ਟੱਚ ਮਰੂ ਨਹੀਂ, ਪੈਂਤੀ ਛੱਤੀ ਕਿਲੋ ਦਾ ਪਾਊਗਾ ਪਾਊ।
ਰੇਟ ਇਹਦਾ ਕੀ ਰਹਿਣਾ?
ਇਹ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੀ ਤੋਰੀ ਬਾਹਰ ਨੂੰ। ਸੋ ਦੂਜੇ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਇੱਕ ਲੱਖ ਪੈਂਤੀ ਹਜ਼ਾਰ ਦੀ, ਫੁੱਲ ਸਾਈਜ਼ ਆ, ਬਰੀਡ ਵਗੈਰਾ ਪੂਰੀ ਓਕੇ ਆ ਤੇ ਫਾਰਮ ਵਾਲਾ ਟੈਗ ਟੂਕ ਸਾਰੇ ਫਿਰ ਕੰਨਾਂ 'ਚ ਪਏ ਪਿਆ ਹਨਾ।
ਪਏ ਬਹੁਤ ਚੰਗਾ ਰਿਕਾਰਡ ਆ ਫਾਰਮ ਜੀ ਤੋਂ ਲੈਂਦਾ।
ਤੇ ਥੱਲੇ ਨਾੜਾਂ ਦੇਖੋ ਜਮਾ, ਕਿਆ ਬਾਤ ਆ, ਭਾਰਤ ਦਾ ਨਕਸ਼ਾ ਬਣਿਆ ਪਿਆ ਜਮਾ, ਪੂਰੀ ਸਾਫ ਸੁਥਰੀ ਸੰਭੀ ਪਲੀ ਵੀ। ਜਿਹੜੇ ਵੀਰ ਨੇ ਪੇਮੈਂਟ ਲਾ ਲਈ ਜਮਾ ਸਵਾਦ ਲਿਆ ਦੂ ਤੇ ਮਣ ਦੁੱਧ ਦਾ ਪੈਂਦਾ ਕਰ ਦੇਣਾ ਇਸ ਵੈੜ ਨੇ ਜਮਾ।
ਚਾਲੀ ਕਿਲੋ ਨੂੰ ਪਲੱਸ ਟੱਚ ਮਾਰ।
ਤੇ ਨਾੜਾਂ ਨੂੜਾਂ ਨਾਲ ਜਮਾ ਗੁੰਦੀ ਪਈ ਆ ਹਨਾ।
ਹੁੰਦੀ ਪਈ ਹੈ ਵੀਰੇ, ਹੁੰਦੀ ਪਈ ਹੈ।
ਤੇ ਬਾਕੀ ਸਕਿਨ ਜਿੰਨੀ ਹੈਗੀ ਨਰਮ ਚਮੜੀ ਦੇ ਵਿੱਚ ਆ ਜਮਾ ਬਿਲਕੁਲ।
ਹਾਂ ਬੜੀ ਬੜੀ
ਸੋ ਆਹ ਦੇਖੋ ਹਵਾਨੇ ਤੇ ਨਾੜਾਂ ਵਗੈਰਾ ਦੇ, ਪੂਰੀ ਸਾਫ ਸੁਥਰੀ ਜਮਾ।
ਬੜਾ ਜਿਹਾ ਕਰਕੇ ਮਾੜਾ ਧੁਰ ਚ ਕਰ
ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ ਬਹੁਤ ਚੰਗੀ ਤੇ ਫਾੜੀ ਵਾਲਾ ਹਵਾਨਾ ਤੇ ਚਮੜੀ ਵਗੈਰਾ ਦੇਖੋ ਬਿਲਕੁਲ ਨਰਮ ਚਮੜੀ ਦੇ ਵਿੱਚ ਆ। ਹਵਾਨੇ 'ਚ ਬਾਲ ਢਿੱਲਾ ਕਾਫੀ ਪਈਆਂ ਇਹਦੇ। ਰੇਟ ਇਹਦਾ ਹੈਗਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਕਰਕੇ ਸੂਗੀ ਬਣ ਕੇ ਸੂਗੀ ਹੈ ਜੀ।
ਹਲੇ ਲੈ ਕੱਢ ਜੂ ਦਸ ਦਿਨ ਹਨਾ।
ਲੈ ਲਾ ਆਰਾਮ ਨਾਲ ਲੈ
ਬਾਕੀ ਹੁਣ ਬਾਹਰ ਥੋੜੀ ਬਾਰਿਸ਼ ਹੋ ਗਈ, ਮੌਸਮ ਠੰਡਾ, ਸਹੀ ਟਾਈਮ ਲੈ ਕੇ ਸੂਗੀ ਜਮਾ। ਤੇ ਕੰਨੇ ਵਾਲੇ ਦੰਦ ਖੜੇ ਆ ਇਹਦੇ।
ਕੰਨੇ ਵਾਲੇ ਕਰ।
ਤੇ ਇੱਕ ਪੈਂਤੀ ਜੋ ਗੁੰਜਾਇਸ਼ ਉਹ ਘਰ ਆ ਜਾਂਦੀ
ਹਾਂ, ਮਾੜਾ ਮੋਟਾ ਮਾਨਤਾਨ ਹੋ ਜੂ।
ਜਾਇਜ਼ ਗੱਲ ਬੰਨ ਦੇ ਉਹਨੂੰ। ਸੋ ਇੱਕ ਪੈਂਤੀ ਦੇ ਵਿੱਚੋਂ ਗੁੰਜਾਇਸ਼ ਹੋ ਜਾਣੀ ਹੈ। ਦੂਜੇ ਨੰਬਰ ਤੇ ਦੂਜਾ ਸੂਆ ਸੂੰਦੀ ਪਈ ਆ। ਦੋ ਬਹਿੜਾਂ ਦਿਖਾਈਆਂ ਆਪਾਂ, ਬੱਚੀਆਂ ਨਵਾਂ ਹਾਣੀਆਂ ਜਮਾ ਬਲੱਡ ਦੇ ਵਿੱਚ। ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।